ਤਾਂ ਅੰਮ੍ਰਿਤਸਰ ਦੇ ਛੇਹਰਟਾ ਦੇ ਵਿੱਚ ਰਹਿਣ ਵਾਲੇ ਨੌਜਵਾਨ ਦੀ ਕੁਝ ਦਿਨ ਪਹਿਲਾਂ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਸੀ। ਤਾਂ ਇਸ ਦੌਰਾਨ ਲੜਕੇ ਦੇ ਪਰਿਵਾਰ ਦੇ ਵੱਲੋਂ ਆਪਣੀ ਨੂੰਹ ਦੇ ਉੱਤੇ ਇਲਜ਼ਾਮ ਲਗਾਉਂਦੇ ਕਿਹਾ ਗਿਆ ਹੈ ਕਿ ਉਹਨਾਂ ਦੀ ਨੂੰਹ ਦੇ ਵੱਲੋਂ ਉਹਨਾਂ ਦੇ ਲੜਕੇ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਦੌਰਾਨ ਉਹਨਾਂ ਦੇ ਲੜਕੇ ਦੇ ਵੱਲੋਂ ਆਤਮ ਹੱਤਿਆ ਕੀਤੀ ਗਈ। ਪਰ ਉੱਥੇ ਹੀ ਨੂੰਹ ਦੇ ਵੱਲੋਂ ਇਹ ਸਾਰੇ ਇਲਜ਼ਾਮ ਨੇ ਜੋ ਬੇਬੁਨਿਆਦ ਦੱਸੇ ਗਏ ਨੇ। ਤਾਂ ਮ੍ਰਿਤਕ ਦੀ ਪਤਨੀ ਦਾ ਕਹਿਣਾ ਹੈ ਕਿ ਉਹਦਾ ਵਿਆਹ ਹੈ ਜੋ ਰੋਬਿਨ ਦੇ ਨਾਲ ਹੋਇਆ ਸੀ ਤੇ ਨੌਂ ਸਾਲਾਂ ਦੇ ਬਾਅਦ ਉਹਨਾਂ ਦੇ ਘਰ ਮਸਾਂ ਹੀ ਬੇਟੇ ਨੇ ਜਨਮ ਲਿਆ ਸੀ। ਤਾਂ ਮ੍ਰਿਤਕ ਦੀ ਪਤਨੀ ਨੇ ਕਿਹਾ ਕਿ ਮੇਰੇ ਸਹੁਰੇ ਪਰਿਵਾਰ ਦੇ ਵੱਲੋਂ ਮੇਰੇ ਉੱਤੇ ਲਗਾਏ ਗਏ ਇਲਜ਼ਾਮ ਨੇ ਜੋ ਸਰਾਸਰ ਝੂਠੇ ਨੇ, ਕਿਉਂਕਿ ਬੇਟੇ ਤੋਂ ਬਾਅਦ ਉਹ ਆਪਣੇ ਪੇਕੇ ਘਰ ਚਲੀ ਗਈ ਸੀ ਤੇ ਉਸ ਤੋਂ ਬਾਅਦ ਘਰ ਦੇ ਵਿੱਚ ਕੀ ਗੱਲਬਾਤ ਹੋਈ ਉਸ ਬਾਰੇ ਅ, ਸਾਨੂੰ ਉਹਨਾਂ ਦਾ ਕਹਿਣਾ ਹੈ ਕਿ ਕੋਈ ਅਤਾ ਪਤਾ ਨਹੀਂ। ਤਾਂ ਉੱਥੇ ਹੀ ਦੀਪਿਕਾ ਨੇ ਕਿਹਾ ਹੈ ਕਿ ਮੇਰੇ ਪਤੀ ਨੇ ਸੁਸਾਈਡ ਨਹੀਂ ਕੀਤਾ, ਸਗੋਂ ਮ੍ਰਿਤਕ ਦੀ ਪਤਨੀ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਮੇਰੇ ਪਤੀ ਦੇ ਵੱਲੋਂ ਆਤਮ ਹੱਤਿਆ ਜੋ ਨਹੀਂ ਕੀਤੀ ਗਈ। ਤਾਂ ਦੂਜੇ ਪਾਸੇ ਸਹੁਰੇ ਪਰਿਵਾਰ ਦੇ ਵੱਲੋਂ ਆਪਣੀ ਨੂੰਹ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਬੇਟੇ ਨੇ ਉਹਨਾਂ ਦੀ ਨੂੰਹ ਤੋਂ ਤੰਗ ਹੋ ਕੇ ਆਤਮ ਹੱਤਿਆ ਕੀਤੀ ਹੈ ਤੇ ਇਸ ਦੌਰਾਨ ਨੂੰਹ ਦੇ ਵੱਲੋਂ ਸਾਰੇ ਇਲਜ਼ਾਮ ਨੇ ਜੋ ਬੇਬੁਨਿਆਦ ਦੱਸੇ ਗਏ ਨੇ। ਤਾਂ ਇਸ ਦੌਰਾਨ ਪੁਲਿਸ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਦੇ ਵੱਲੋਂ ਹੀ ਰਿਪੋਰਟ ਦਰਜ ਕਰਵਾਈ ਗਈ ਸੀ, ਦੋਵਾਂ ਪਰਿਵਾਰਾਂ ਦੇ ਵੱਲੋਂ ਇੱਕ ਦੂਸਰੇ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ। ਤਾਂ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਉੱਤੇ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇਗੀ ਤੇ ਦੋਵਾਂ ਧਿਰਾਂ ਅ, ਦਾ ਪੱਖ ਜਾਣਿਆ ਜਾਵੇਗਾ, ਤਾਂ ਉਸ ਤੋਂ ਬਾਅਦ ਹੀ ਕਾਰਵਾਈ ਹੈ ਜੋ ਕੀਤੀ ਜਾਵੇਗੀ।
ਸਰ, ਮੈਨੂੰ ਕੁਝ ਨਹੀਂ ਪਤਾ। ਮੈਂ ਬਾਰਾਂ ਫਰਵਰੀ ਤੋਂ ਆਪਣੇ ਪੇਕਿਆਂ ਘਰ ਰਹਿ ਰਹੀ ਸੀਗੀ। ਮੇਰੇ ਨੌ ਸਾਲਾਂ ਬਾਅਦ ਬੱਚਾ ਹੋਇਆ ਸੀ ਅਤੇ ਮੇਰੇ ਹਸਬੈਂਡ ਨੇ ਕਿਹਾ ਸੀ ਕਿ ਤੁਸੀਂ ਆਪਣੇ ਜਾ ਕੇ ਉੱਥੇ ਜਣੇਪਾ ਕੱਟਿਓ। ਅਸੀਂ ਬਹੁਤ ਖੁਸ਼ ਸੀ, ਸਾਡੀ ਬਹੁਤ ਵਧੀਆ ਜ਼ਿੰਦਗੀ ਚੱਲ ਰਹੀ ਸੀਗੀ, ਪਰ ਮੈਨੂੰ ਪਤਾ ਨਹੀਂ ਪਿੱਛੋਂ ਕੀ ਹੋਇਆ, ਕੀ ਨਹੀਂ ਹੋਇਆ। ਮੇਰੇ ਹਸਬੈਂਡ ਦੀ ਕਿਸ ਤਰ੍ਹਾਂ ਡੈਥ ਹੋਈ ਆ। ਮੈਨੂੰ ਸੁਣਨ ਵਿੱਚ ਆਇਆ ਕਿ ਉਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾਧੀਆਂ, ਪਰ ਮੈਂ ਇਸ ਗੱਲ ਨੂੰ ਨਹੀਂ ਮੰਨਦੀ, ਕਿਉਂਕਿ ਸਾਡੇ ਘਰ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ ਤਾਂ ਫਰਨੈਲ ਦੀ ਗੋਲੀਆਂ ਵੀ ਨਹੀਂ ਮੈਨੂੰ ਵਰਤਣ ਦਿੰਦੇ ਸੀਗੇ। ਉਹ ਤਾਂ ਬਹੁਤ ਜ਼ਿਆਦਾ ਇਸ ਪ੍ਰਤੀ ਕੌਨਸ਼ੀਅਸ ਸੀਗੇ। ਔਰ ਦੋ ਦਿਨ ਪਹਿਲਾਂ ਹੀ ਮਤਲਬ ਮੈਨੂੰ ਉਹਨਾਂ ਦੇ ਕਸਟਮਰਸ ਦਾ ਫੋਨ ਆ ਰਿਹਾ ਕਿ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਉਹਨਾਂ ਨੂੰ ਕਿ ਸਾਡੇ ਘਰ ਪਾਠ ਆ ਅਤੇ ਆਪਾਂ ਬੱਚੇ ਦੀ ਖੁਸ਼ੀ ਲਈ ਪਾਠ ਰਖਵਾਇਆ ਹੋਇਆ ਵਾ ਅਤੇ ਤੁਸੀਂ ਆਈਓ। ਅਤੇ ਇਸ ਲਈ ਮੈਨੂੰ ਪ੍ਰੋਪਰ ਕਿ ਕੋਈ ਯਕੀਨ ਨਹੀਂ ਉਹਨਾਂ ਦਾ ਮਰਡਰ ਹੋਇਆ ਵਾ ਔਰ ਜਿਹਦੇ ਪਿੱਛੇ ਮੇਰੀ ਨਨਾਣ ਦਾ ਹੱਥ ਆ, ਕਿਉਂਕਿ ਸਰ ਨਨਾਣ ਮੇਰੀ ਬਹੁਤ ਲਾਲਚੀ ਸੀ। ਉਹ ਪਹਿਲਾਂ ਹੀ ਦੋ ਸਾਲ ਪਹਿਲਾਂ ਮੇਰੇ ਸਹੁਰੇ ਦੀ ਡੈਥ ਹੋ ਗਈ ਸੀ, ਹਿੱਸਾ ਮੰਗਦੀ ਪਈ ਸੀਗੀ ਅਤੇ ਉਹਨਾਂ ਨੇ ਉਹਨਾਂ ਨੂੰ ਪੈਸੇ ਵੀ ਦੇ ਦਿੱਤੇ ਸੀਗੇ ਦੋ ਲੱਖ ਰੁਪਈਆ, ਔਰ ਉਹਨਾਂ ਨੂੰ ਮੇਰੇ ਜਿਹੜੇ ਸਹੁਰੇ ਦਾ ਸੋਨਾ ਸੀਗਾ ਉਹ ਵੀ ਦੇ ਦਿੱਤਾ ਸੀਗਾ, ਪਰ ਫਿਰ ਵੀ ਉਹਨਾਂ ਦਾ ਲਾਲਚ ਪੂਰਾ ਨਹੀਂ ਹੋਇਆ ਔਰ ਉਹ ਬਾਰ ਬਾਰ ਕਹੀ ਜਾ ਰਹੇ ਸੀ ਮੈਨੂੰ ਪ੍ਰੋਪਰ ਅੱਧਾ ਹਿੱਸਾ ਦੇ, ਅੱਧਾ ਹਿੱਸਾ ਦੇ। ਅਤੇ ਮੇਰੇ ਹਸਬੈਂਡ ਕਹਿੰਦੇ ਸੀ ਜਦੋਂ ਮਕਾਨ ਵਿਕੇਗਾ ਉਦੋਂ ਮੈਂ ਤੈਨੂੰ ਅੱਧਾ ਹਿੱਸਾ ਦੇ ਦਾਂਗਾ।
ਜਦੋਂ ਹੁਣ ਮੇਰੇ ਹਸਬੈਂਡ ਦੀ ਡੈਥ ਹੋ ਗਈ ਆ, ਉਹ ਪਿੱਛੋਂ ਆ ਕੇ ਦੁਕਾਨ 'ਤੇ ਉਸਨੇ ਸਾਰੀਆਂ ਰਜਿਸਟਰੀਆਂ, ਜਿੰਨਾ ਮੇਰੇ ਘਰ ਵਾਲੇ ਦਾ ਸੋਨਾ ਸੀ, ਮੇਰਾ ਸੋਨਾ ਸੀ, ਉਹ ਸਾਰਾ ਲੈ ਗਈ ਆ, ਮੋਬਾਈਲ ਵੀ ਲੈ ਗਈ ਆ। ਔਰ ਕੱਲ੍ਹ ਮੈਨੂੰ ਪਤਾ ਚੱਲਦਾ ਆ ਕਿ ਉਹ ਏਸੀ ਵੀ ਲੈ ਕੇ ਗਈ ਆ। ਸਾਡੇ ਦੋ ਏਸੀ ਲੱਗੇ ਹੋਏ ਸੀਗੇ ਨੀਚੇ ਦੁਕਾਨ 'ਤੇ, ਇੱਕ ਉੱਪਰ ਕਮਰੇ 'ਚ, ਅਤੇ ਉਹਨਾਂ ਦੀ ਬਾਈਕ ਪਈ ਹੋਈ ਸੀ, ਉਹ ਲੈ ਗਈ ਆ ਅਤੇ ਐਲ ਸੀ ਡੀ ਲਾਹ ਕੇ ਲੈ ਗਈ ਆ। ਦੁਕਾਨ ਪੂਰੀ ਤਰ੍ਹਾਂ ਖਾਲੀ ਕਰ ਗਈ ਹੋਈ ਆ। ਹੁਣ ਮੇਰਾ ਚਾਲੀ ਦਿਨਾਂ ਦਾ ਬੱਚਾ, ਮੈਂ ਆਪਣੇ ਬੱਚੇ ਨੂੰ ਲੈ ਕੇ ਹੁਣ ਸਰ ਕਿੱਥੇ ਜਾਵਾਂ? ਮੈਨੂੰ ਵਾਰ ਵਾਰ, ਕਿਉਂਕਿ ਸਰ ਮੇਰੇ ਪਹਿਲਾਂ ਸ਼ੁਰੂ ਤੋਂ ਬੱਚਾ ਨਹੀਂ ਹੁੰਦਾ ਸੀ ਅਤੇ ਮੈਨੂੰ ਤਾਨੇ ਮਿਹਣੇ ਮਾਰਦੇ ਸੀਗੇ, ਕਹਿੰਦੇ ਸੀਗੇ ਕਿ ਨਹੀਂ ਹੋਣਾ, ਤੁਸੀਂ ਇੱਥੋਂ ਚੱਲ ਜਾਓ। ਮੈਂ ਅਤੇ ਮੇਰੇ ਹਸਬੈਂਡ ਨੇ ਅਲੱਗ ਅਸੀਂ ਘਰ ਬਣਾਇਆ ਸੀ ਦੁਕਾਨ ਦੇ ਉੱਪਰ, ਅਸੀਂ ਬੜੇ ਖੁਸ਼ੀ ਖੁਸ਼ੀ ਰਹਿ ਰਹੇ ਸੀਗੇ। ਜਦੋਂ ਮੇਰੇ ਸਹੁਰੇ ਦੀ ਡੈਥ ਹੋ ਗਈ ਅਤੇ ਮੇਰੇ ਹਸਬੈਂਡ ਮੈਨੂੰ ਉੱਧਰ ਲੈ ਗਏ। ਹੁਣ ਮੇਰੇ ਕੋਲ ਕੋਈ ਸਮਾਨ ਨਹੀਂ ਹੈ, ਇੱਥੋਂ ਤੱਕ ਕਿ ਇੱਕ ਕੱਪੜਾ ਵੀ ਨਹੀਂ ਹੈਗਾ, ਉਹ ਵੀ ਮੇਰੇ ਇੱਥੇ ਪਏ ਹੋਏ ਸਹੁਰਿਆਂ ਵੱਲ, ਮੈਨੂੰ ਚੁੱਕਣ ਵੀ ਨਹੀਂ ਦੇ ਰਹੀ। ਹਾਂਜੀ ਸਰ, ਮੈਂ ਦਿੱਤੀ ਸੀ ਸ਼ਿਕਾਇਤ, ਪਰ ਕੋਈ ਕਾਰਵਾਈ ਨਹੀਂ ਹੋ ਰਹੀ। ਜੇ ਮੈਂ ਛੇਹਰਟੇ ਚੌਂਕ ਜਾਂਦੀ ਹਾਂ ਤਾਂ ਉਹ ਮੈਨੂੰ ਕਹਿ ਦਿੰਦੇ ਹੈ ਕਿ ਬਿਆਸ ਡੈਥ ਹੋਈ, ਬਿਆਸ ਜਾਓ। ਜੇ ਬਿਆਸ ਜਾਂਦੀ ਹਾਂ ਤਾਂ ਬਿਆਸ ਵਾਲੇ ਕਹਿ ਦਿੰਦੇ ਛੇਹਰਟੇ ਜਾਓ। ਹਾਂਜੀ ਸਰ, ਮੈਂ ਕਿਹਾ ਸੀਗਾ, ਪਰ ਸਰ ਕੋਈ ਕਾਰਵਾਈ ਨਹੀਂ ਹੋ ਰਹੀ, ਮੈਨੂੰ ਕੁਛ ਨਹੀਂ ਇਨਸਾਫ ਨਹੀਂ ਮਿਲ ਰਿਹਾ।
ਇਹ 'ਚ ਇੱਕ ਸਾਡੇ ਕੋਲ ਨਾ ਦੋਵਾਂ ਧਿਰਾਂ ਵੱਲੋਂ ਦਰਖਾਸਤ ਆਈ ਸੀ ਵੀ ਇੱਕ ਦੀ ਮਤਲਬ ਬੇਟੇ ਨੇ ਸੁਸਾਈਡ ਕਰ ਲਿਆ, ਉਹਦੀ ਵਾਈਫ ਅਲੈਜ ਕਰਦੀ ਵੀ ਉਹਦੇ ਨਾਲ ਕੋਈ ਮਤਲਬ ਅ, ਉਹਦੀ ਪ੍ਰਾਪਰਟੀ ਤੋਂ ਲੈ ਕੇ ਮੇਰੇ ਨਾਲ ਧੱਕਾ ਕਰ ਰਿਹਾ ਹੈ ਜਿਹੜੇ ਸਹੁਰਾ ਪਰਿਵਾਰ ਤੇ, ਪਰ ਉਹਨਾਂ ਵੱਲੋਂ ਜਿਹੜਾ ਉਹਨਾਂ ਜਿਹਨਾਂ ਦਾ ਬੇਟਾ ਦੀ ਡੈਥ ਹੋਈ ਆ, ਉਹ ਕਹਿ ਰਹੇ ਵੀ ਇਹਦੀ ਵਾਈਫ ਤੋਂ ਦੁਖੀ ਹੋ ਕੇ ਇਹਨਾਂ ਨੇ ਸੁਸਾਈਡ ਕੀਤਾ ਬੇਟੇ ਨੇ, ਤੇ ਉਹਨਾਂ ਦਾ ਆਪਸ 'ਚ ਉਹਨਾਂ ਦਾ ਰੋਸ ਹੈ। ਤੇ ਜੀ ਅ, ਦਰਖਾਸਤਾਂ ਦੋਵਾਂ ਧਿਰਾਂ ਲਈ ਸੁਣਵਾਈ ਕਰ ਰਹੇ ਉਹਨਾਂ ਦੀ। ਪ੍ਰਾਪਰਟੀ ਦੇ ਲੈ ਕੇ ਡਿਸਪਿਊਟ ਹੈ ਜੀ ਦੋਵਾਂ ਤਰ੍ਹਾਂ ਦਾ, ਦੋਵਾਂ ਇੱਕ ਦੂਜੇ ਤੇ ਦੋਸ਼ ਲਾ ਰਹੇ।